ਨਵੀਂ ਗੱਡੀ ਲਈ ਹੈ ਤੁਸੀਂ, ਧੰਨ ਧੰਨ Baba Deep Singh ਦਰ ਤੇ ਆ ਕੇ ਸੇਵਾ ਕਰ ਰਹੇ ਹੋ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ, ਕਿਉਂਕਿ ਸਭ ਕੁਝ ਇਹਨਾਂ ਦਿੱਤਾ ਹੋਇਆ?
ਇਹਨਾਂ ਨੇ ਦਿੱਤਾ ਜੀ, ਬੜਾ ਸਕੂਨ ਮਿਲਦਾ ਜੀ। ਪਹਿਲਾਂ ਛੋਟੀ ਗੱਡੀ ਸੀ ਜੀ, ਉਸ ਤੋਂ ਬਾਅਦ ਬਾਬਾ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਵੱਡੀ ਗੱਡੀ ਆਊਗੀ ਤੇ ਆਪਾਂ ਸੇਵਾ ਤੇ ਨਾਲੇ ਚੁਪਹਿਰਾ ਸਾਹਿਬ ਕੱਟਾਂਗੇ ਤੇ ਨਾਲੇ ਸੇਵਾ ਤੇ ਲਾਵਾਂਗੇ ਗੱਡੀ। ਗੱਡੀ ਦੇ ਦਿੱਤੀ ਬਾਬਾ ਜੀ ਨੇ, ਪੰਦਰਾਂ ਵੀਹਾਂ ਦਿਨਾਂ 'ਚ ਦੇ ਦਿੱਤੀ।
ਕਿਵੇਂ ਸੇਵਾ ਸ਼ੁਰੂ ਕੀਤੀ? ਜਿਸ ਦਿਨ ਗੱਡੀ ਲੈ ਕੇ ਉਸ ਦਿਨ ਪਹਿਲੇ ਦਿਨ ਤੋਂ ਹੀ ਗੱਡੀ ਸ਼ੁਰੂ ਕਰਤੀ ਸੀ ਇੱਥੇ?
ਹਾਂਜੀ, ਉਸ ਤੋਂ ਅਗਲੇ ਹਫ਼ਤੇ ਤੋਂ ਚਾਲੂ ਹੋ ਗਈ ਸੀ ਗੱਡੀ ਦੀ ਸੇਵਾ ਜੀ। ਬੜੀ ਕਿਰਪਾ ਬਾਬਾ ਜੀ ਦੀ, ਬੜੀ ਸੰਗਤ ਹੈ ਜੀ। ਸ਼ਨੀਵਾਰ ਦੇ ਰਾਤ ਦੇ ਵੀ ਚੁਪਹਿਰੇ ਕੱਟੇ ਜਾਂਦੇ ਆ, ਅੱਧੀ ਸੰਗਤ ਤੇ ਰਾਤ ਦੇ ਕੱਟ ਕੇ ਚੱਲ ਜਾਂਦੀ ਆ। ਹਾਂਜੀ, ਤੇ ਜੇ
ਤੁਸੀਂ ਜੋ ਸੰਗਤ ਨੂੰ ਲੈ ਕੇ ਸੰਗਤ ਤੁਹਾਡੇ ਨਾਲ ਵਿਚਾਰਾਂ ਵੀ ਸਾਂਝੇ ਕਰਦੇ ਹੋ, ਕਿਉਂਕਿ ਦੱਸਦੇ ਹੋਣੇ ਵੀ ਅਸੀਂ ਕਿੱਥੋਂ ਆਏ ਤੇ ਇੱਥੇ ਆ ਕੇ ਸਾਨੂੰ ਕੀ ਕੁਝ ਮਿਲਿਆ।
ਕਿਸੇ ਵੇਲੇ ਦੱਸਦੀ ਹੈ ਸੰਗਤ, ਆਪਾਂ ਕੋਈ ਪਟਿਆਲਿਓਂ ਆਏ ਆ, ਕੋਈ ਕੁਛ ਆਏ ਆ। ਬਾਕੀ ਉਹਨਾਂ ਕਹਿੰਦੇ ਬੜੀ ਬੜੀ ਦੂਰੋਂ ਆਉਂਦੀ ਸੰਗਤ ਜੀ, ਉਹਨਾਂ ਦੀ ਸ਼ਰਧਾ ਹੈ ਬਾਬਾ ਜੀ ਦੇ ਉੱਤੇ, ਬਾਬਾ ਜੀ ਪੂਰੀਆਂ ਕਰਦੇ ਆ।
ਹਾਂਜੀ, ਸਭ ਕੁਝ ਮਿਲਦਾ ਜੋ ਮੰਗੋ। ਮੈਨੂੰ ਤਾਂ ਸਾਰੀ ਉਮਰ ਹੀ ਹੋ ਚੱਲੀ ਆਉਂਦਿਆਂ, ਐਤਵਾਰ ਆਉਂਦੀ ਹਾਂ ਅੱਠਾਂ ਦਿਨਾਂ ਬਾਅਦ ਮੈਂ, ਅੱਗੇ ਪਿੱਛੇ ਨਹੀਂ ਆ ਸਕਦੀ।
ਹਾਂਜੀ, ਕਿੰਨਾ ਕੁ ਵਿਸ਼ਵਾਸ ਰੱਖਦੇ ਹੋ Baba Deep Singh ਨੇ?
ਮੈਨੂੰ ਬਹੁਤ ਯਕੀਨ, ਮੈਂ ਘਰ ਵੀ ਅਰਦਾਸ ਕਰਾਂ ਨਾ, ਸੱਚੇ ਦਿਲੋਂ ਪੂਰੀ ਹੋ ਜਾਂਦੀ ਆ।
ਜਿਹੜੀ ਸੰਗਤਾਂ ਨੇ ਤੁਸੀਂ ਬਿਠਾ ਕੇ ਕਿੰਨੇ ਕੁ ਗੇੜੇ ਲਗਾ ਦਿੰਦੇ ਹੋ?
ਗੇੜਿਆਂ ਦਾ ਕੋਈ ਹਿਸਾਬ ਨਹੀਂ ਜੀ, ਜਿੰਨੇ ਸੰਗਤ ਬਹਿੰਦੀ ਆ ਉਹਨੇ ਚੱਲ ਜਾਂਦੇ, ਗੇੜਿਆਂ ਦਾ ਕੋਈ ਹਿਸਾਬ ਨਹੀਂ ਰੱਖਿਆ।
ਮਤਲਬ ਖੜਨ ਦਾ ਟਾਈਮ ਹੀ ਨਹੀਂ ਮਿਲਦਾ। ਮੈਂ ਦੇਖਿਆ ਤੁਸੀਂ ਗੱਡੀ ਲੈ ਕੇ ਆਉਂਦੇ, ਸੰਗਤ ਪਹਿਲਾਂ ਬੈਠ ਜਾਂਦੀ ਹੈ।
ਹਾਂ, ਬਹਿ ਜਾਂਦੇ ਸੰਗਤ, ਬਹਿ ਜਾਂਦੀ ਆ ਜੀ। ਹਾਂਜੀ, ਨੌ ਵਜੇ ਜੀ, ਨੌ ਸਾਢੇ ਚਾਰ ਵਜੇ ਤੱਕ ਜੀ, ਸਾਢੇ ਚਾਰ ਵਜੇ ਤੱਕ।
ਕਿੰਨੇ ਵਜੇ ਸਵੇਰੇ ਆਏ ਨੇ ਫਿਰ ਇੱਥੇ ਤੇ ਸ਼ਾਮ ਤੱਕ? ਠੀਕ ਹੈ ਜੀ।
ਬਾਕੀ ਇਹ ਕਿ ਨਾਲੇ ਸੇਵਾ ਹੋ ਜਾਂਦੀ ਆ, ਨਾਲੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਜੀ।
ਐਸਾ ਕਿ ਬਾਬਾ ਜੀ ਦਾ ਕਿੰਨਾ ਕੁ ਧੰਨਵਾਦ ਕਰਦੇ ਹੋ, ਕਿਉਂਕਿ ਤੁਹਾਡੇ ਤੇ ਬੜੀ ਕਿਰਪਾ ਕੀਤੀ ਹੈ। ਜੇਕਰ ਮਹਾਰਾਜ ਕਿਰਪਾ ਕਰਨ ਤਾਂ ਅੱਗੇ ਵਾਸਤੇ ਹੋਰ ਟਰਾਂਸਪੋਰਟ ਇਸ ਚੀਜ਼ ਨੂੰ ਵਧਾਉਣ ਤਾਂ ਜੋ ਕਾਰੋਬਾਰ ਹੋਰ ਵੱਧ ਸਕੇ ਤੇ ਨਾਲ ਹੀ ਗੁਰੂ ਘਰ ਦੀ ਸੇਵਾ ਵੀ ਵਧੀ ਜਾ ਸਕੇ।
ਹੁਣ ਵੇਖੋ ਜੀ, ਗੁਰੂ ਰਾਮਦਾਸ ਦੇ ਚਰਨਾਂ 'ਚ ਇਹੋ ਅਰਦਾਸ ਹੈ ਕਿ ਜਿੰਨਾ ਚਿਰ ਤੱਕ ਹੈਗੇ ਓਨਾ ਚਿਰ ਸੇਵਾ ਨਿਭਾ ਦੇਵੇ।
ਧੰਨ ਧੰਨ Baba Deep Singh ji ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਹਰ ਐਤਵਾਰ ਨੂੰ ਚੁਪਹਿਰਾ ਜਾਪ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਸੋ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਹਾਜ਼ਰੀ ਭਰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਰਸਤੇ ਰਾਹੀਂ ਧੰਨ ਧੰਨ Baba Deep Singh ਦਰ ਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਸੋ ਧੰਨ ਧੰਨ Baba Deep Singh ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਉੱਥੇ ਸੇਵਾ ਕਰਨ ਦੇ ਲਈ, ਸਰਬੱਤ ਦੇ ਭਲੇ ਦੇ ਅਰਦਾਸ ਕਰਨ ਦੇ ਲਈ ਸੰਗਤ ਵੱਡੀ ਗਿਣਤੀ ਵਿੱਚ ਗੁਰਦੁਆਰਾ SHAHEEDAN SAHIB, ਸ਼ਹੀਦਗੰਜ ਸਾਹਿਬ ਗੁਰਦੁਆਰਾ ਵਿਖੇ ਪਹੁੰਚ ਰਹੀਆਂ ਨੇ ਅਤੇ ਧੰਨ ਧੰਨ Baba Deep Singh ਦਰ ਤੇ ਆ ਕੇ ਚੁਪਹਿਰਾ ਜਾਪ ਕਰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ, ਦੂਰ ਦੁਰਾਡੇ ਪਿੰਡਾਂ ਤੋਂ, ਸ਼ਹਿਰਾਂ ਤੋਂ ਇਹ ਸੰਗਤ ਜੋ ਕਿ ਸ਼ਨੀਵਾਰ ਹੀ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਜੇ ਗੱਲ ਕਰੀਏ ਤਾਂ ਐਤਵਾਰ ਅੱਜ ਹੈਗਾ ਤੇ ਸਵੇਰ ਤੋਂ ਹੀ ਸੰਗਤ ਇਸ ਰਸਤੇ ਰਾਹੀਂ ਆਉਂਦੀ ਹੈ ਤੇ ਕਿਉਂਕਿ ਇਹ ਰਸਤਾ ਜਿਹੜਾ ਕਿ ਆਉਣ ਜਾਣ ਲਈ ਬੰਦ ਕਰਤਾ ਜਾਂ ਵਹੀਕਲਾਂ ਲਈ, ਤੇ ਸੰਗਤ ਪਿੱਛੋਂ ਹੀ ਤਕਰੀਬਨ ਬੀ ਡਿਵੀਜ਼ਨ ਥਾਣੇ ਤੋਂ ਬਾਹਰ ਹੀ ਪੈਦਲ ਉੱਥੋਂ ਸੰਗਤ ਗੁਰਦੁਆਰਾ SHAHEEDAN SAHIB ਦੇ ਲਈ ਆਉਂਦੀ ਹੈ। ਸੋ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੀ ਹੈ, ਕਿਉਂਕਿ ਚੁਪਹਿਰਾ ਜਾਪ ਵਿੱਚ ਜਦੋਂ ਜਾਪ ਕੀਤੇ ਜਾਂਦੇ ਨੇ ਤਾਂ ਸੰਗਤ ਬਾਣੀ ਪੜ੍ਹਦੀ ਹੈ, ਬਾਣੀ ਸਰਵਣ ਕਰਦੀ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਦਰ 'ਤੇ ਆ ਕੇ ਹਾਜ਼ਰੀਆਂ ਭਰਦੀਆਂ ਨੇ ਅਤੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਠੰਡ ਦਾ ਮੌਸਮ ਹੈ ਅਤੇ ਸੰਗਤ ਦੀ ਸ਼ਰਧਾ ਬਹੁਤ ਜ਼ਿਆਦਾ ਹੈ। ਭਾਵੇਂ ਥੋੜ੍ਹੀ ਥੋੜ੍ਹੀ ਧੁੱਪ ਖਿਲੀ ਹੋਈ ਹੈ, ਫਿਰ ਵੀ ਸੰਗਤ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਧੰਨ ਧੰਨ ਬਾਬਾ ਦੀਪ ਸਿੰਘ ਦਰ 'ਤੇ ਸੇਵਾ ਕਰਨ ਦੇ ਲਈ, ਬਾਣੀ ਪੜ੍ਹਨ ਦੇ ਲਈ ਪਹੁੰਚ ਰਹੀਆਂ ਨੇ। ਪਿੰਡਾਂ ਤੋਂ, ਸ਼ਹਿਰਾਂ ਤੋਂ, ਦੂਰ ਦੁਰਾਡੇ ਕਸਬਿਆਂ ਤੋਂ ਸੰਗਤ ਹਾਜ਼ਰੀ ਭਰਨ ਲਈ ਪਹੁੰਚੀ ਹੋਈ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਇਸ ਚੁਪਹਿਰਾ ਜਾਪ ਵਿੱਚ ਹਾਜ਼ਰੀ ਕਰਨ ਭਰਨ ਦੇ ਲਈ ਪਹੁੰਚਦੇ ਨੇ। ਸੋ ਕਈ ਵੀਰ ਸੇਵਾ ਵੀ ਕਰਦੇ ਨੇ ਗੁਰੂ ਘਰਾਂ ਦੀ। ਤੁਸੀਂ ਦੇਖ ਸਕਦੇ ਹੋ ਕਿ ਗੁਰੂ ਘਰਾਂ ਦੀ ਸੇਵਾ ਕਰਨ ਦੇ ਲਈ ਇਸ ਦਰ 'ਤੇ ਵੱਡੀ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ। ਸੋ ਇੱਕ ਗੱਡੀ ਤੁਹਾਨੂੰ ਦਿਖਾਵਾਂਗੇ ਜਿਹੜੀ ਕਿ ਨਵੀਂ ਕਢਾਈ ਹੋਈ ਹੈ ਅਤੇ ਇਹ ਵੀਰ ਨੇ ਜਦੋਂ ਨਵੀਂ ਗੱਡੀ ਲਈ ਸੀ ਤਾਂ ਇਹ ਗੁਰਦੁਆਰਾ SHAHEEDAN SAHIB ਦੀ ਸੇਵਾ ਦੇ ਲਈ ਇਹਨਾਂ ਨੇ ਸਮਰਪਿਤ ਕਰਦੇ ਸੀ, ਜੋ ਕਿ ਹਰ ਐਤਵਾਰ ਨੂੰ ਸੇਵਾ ਕਰਦੇ ਨੇ। ਗੁਰਦੁਆਰਾ SHAHEEDAN SAHIB ਸੰਗਤ ਬੱਸ ਸਟੈਂਡ ਤੋਂ ਲੈ ਕੇ ਆਉਂਦੇ ਨੇ ਅਤੇ ਬੱਸ ਸਟੈਂਡ ਹੀ ਵਾਪਸ ਇੱਥੋਂ ਛੱਡ ਕੇ ਆਉਂਦੇ ਨੇ। ਤਕਰੀਬਨ ਸਵੇਰ ਤੋਂ ਹੀ ਸੰਗਤਾਂ ਨੂੰ ਦੀ ਸੇਵਾ ਕਰਨ ਲਈ ਇਹ ਤਤਪਰ ਹੋ ਜਾਂਦੇ ਨੇ। ਸੋ ਸੰ ਨਵੀਂ ਗੱਡੀ ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੀ ਸੇਵਾ ਦੇ ਲਈ ਵੀਰਾਂ ਵੱਲੋਂ ਲਗਾਈ ਗਈ ਹੈ। ਸੋ ਕਿਉਂਕਿ ਸੰਗਤ ਕਾਫੀ ਸੰਗਤ ਜਿਹੜੀ ਕਿ ਪੈਦਲ ਆਉਂਦੀ ਹੈ ਅਤੇ ਉਹਨਾਂ ਦੀ ਸੇਵਾ ਦੇ ਲਈ ਵੀਰ ਹੋਣਾ ਵੱਲੋਂ ਫ੍ਰੀ ਸੇਵਾ SHAHEEDAN SAHIB ਤੋਂ ਬੱਸ ਸਟੈਂਡ ਅਤੇ ਬੱਸ ਇੱਥੋਂ ਬੱਸ ਸਟੈਂਡ ਤੋਂ SHAHEEDAN SAHIB ਸੰਗਤ ਲੈ ਕੇ ਆਉਂਦੇ ਨੇ। ਨਵੀਂ ਗੱਡੀ ਲਈ ਹੈ। ਧੰਨ ਧੰਨ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਨੂੰ ਲੈ ਕੇ ਆਉਂਦੇ ਨੇ ਔਰ ਅੰਦਰ ਸੰਗਤ ਕਾਫੀ ਜਿਹੜੀ ਕਿ ਇਸ ਗੱਡੀ ਵਿੱਚ ਬੈਠ ਕੇ SHAHEEDAN SAHIB ਪਹੁੰਚੀ ਹੈ, ਕਿਉਂਕਿ ਪੈਦਲ ਆਉਂਦੀ ਹੈ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਦਰ 'ਤੇ ਆ ਕੇ ਖੁਸ਼ੀਆਂ ਪ੍ਰਾਪਤ ਕਰਦੀ। ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਵੀਰ ਜੀ?
ਨਿਰਮਲਜੀਤ ਸਿੰਘ ਜੀ।
ਨਵੀਂ ਗੱਡੀ ਲਈ ਹੈ ਤੁਸੀਂ, ਧੰਨ ਧੰਨ ਬਾਬਾ ਦੀਪ ਸਿੰਘ ਦਰ 'ਤੇ ਆ ਕੇ ਸੇਵਾ ਕਰ ਰਹੇ ਹੋ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ, ਕਿਉਂਕਿ ਸਭ ਕੁਛ ਇਹਨਾਂ ਦਿੱਤਾ ਹੋਇਆ?
ਇਹਨਾਂ ਨੇ ਦਿੱਤਾ ਜੀ, ਬੜਾ ਸਕੂਨ ਮਿਲਦਾ ਜੀ ਸੇਵਾ ਕਰਨ ਦਾ।
ਸ਼ੁਰੂਆਤ ਕਿਵੇਂ ਹੋਈ? ਪਹਿਲਾਂ ਗੱਡੀ ਕਿਹੜੀ ਸੀ ਜਾਂ ਤੁਸੀਂ ਕਿਵੇਂ ਮਨ ਦੇ ਵਿੱਚ ਆਇਆ ਕਿਉਂ ਨਾ ਮੈਂ ਹਰ ਐਤਵਾਰ ਨੂੰ ਨਵੀਂ ਗੱਡੀ ਨਾਲ ਸੇਵਾ ਕਰਾਂ?
ਪਹਿਲਾਂ ਛੋਟੀ ਗੱਡੀ ਸੀ ਜੀ, ਉਸ ਤੋਂ ਬਾਅਦ ਬਾਬਾ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਵੱਡੀ ਗੱਡੀ ਆਊਗੀ ਤੇ ਆਪਾਂ ਸੇਵਾ ਤੇ ਨਾਲੇ ਚੁਪਹਿਰਾ ਸਾਹਿਬ ਕੱਟਾਂਗੇ ਤੇ ਨਾਲੇ ਸੇਵਾ ਤੇ ਲਾਵਾਂਗੇ ਗੱਡੀ।
ਅੱਛਾ ਜੀ।
ਗੱਡੀ ਦੇ ਦਿੱਤੀ ਬਾਬਾ ਜੀ ਨੇ, ਪੰਦਰਾਂ ਵੀਹਾਂ ਦਿਨਾਂ 'ਚ ਦੇ ਦਿੱਤੀ।
ਪਹਿਲਾਂ ਕਿਹੜੀ ਗੱਡੀ ਹੁੰਦੀ ਸੀ ਜੇ ਦੇਖਿਆ ਜਾਵੇ?
ਪਹਿਲਾਂ ਆਈ ਟੈਨ ਗ੍ਰੈਂਡ ਹੁੰਦੀ ਸੀ ਜੀ।
ਅੱਛਾ ਜੀ। ਉਦੋਂ ਫਿਰ ਗੱਡੀ ਉਸ ਗੱਡੀ ਨਾਲ ਸੇਵਾ ਕਰਦੇ ਸੀ ਜਾਂ ਵੈਸੇ ਹੀ?
ਹਾਂਜੀ।
ਮਤਲਬ ਵੈਸੇ ਸੀ।
ਨਹੀਂ ਨਹੀਂ, ਉਹ ਵੈਸੇ ਹੀ, ਉਹ ਵੈਸੇ ਹੀ।
ਫਿਰ ਕੀ ਅਰਦਾਸ ਕੀਤੀ ਗਈ ਇੱਥੇ ਆ ਕੇ?
ਉਹ ਕੋਈ ਚੱਕਰ ਇੱਦਾਂ ਦਾ ਬਣਿਆ, ਉਹ ਗੱਡੀ ਮੈਨੂੰ ਵੇਚਣੀ ਪੈ ਗਈ ਸੀ ਤੇ ਮਹੀਨਾ ਕੁ ਵੇਚ ਛੱਡੀ ਤੇ ਬਾਅਦ 'ਚ ਅਰਦਾਸ ਕੀਤੀ ਬਾਬਾ ਜੀ ਦੇ ਚਰਨਾਂ 'ਚ ਤੇ ਉਹਨਾਂ ਨੇ ਗੱਡੀ ਦੇ ਦਿੱਤੀ।
ਹੂੰ ਹੂੰ ਹਾਂਜੀ।
ਸੋ ਜਦੋਂ ਛੋਟੀ ਗੱਡੀ ਸੀ ਤਾਂ ਮਨ ਦੇ ਵਿੱਚ ਕੀ ਹੈ ਕਿ ਮੈਂ ਦ- ਬਾਬਾ ਜੀ ਦੇ ਆ ਕੇ ਦਰ ਤੇ ਸੇਵਾ ਅਰਦਾਸ ਕਰਾਂ ਤੇ ਮੈਨੂੰ ਨਵੀਂ ਗੱਡੀ ਮਿਲੇ ਤੇ ਮੈਂ ਸੇਵਾ ਕਰਾਂ। ਹੁਣ ਜਦੋਂ ਗੱਡੀ ਨਵੀਂ ਮਿਲ ਗਈ ਹੈ ਤਾਂ ਫਿਰ ਕ- ਕਿਵੇਂ ਸੇਵਾ ਸ਼ੁਰੂ ਕੀਤੀ? ਜਿਸ ਦਿਨ ਗੱਡੀ ਲੈ ਕੇ ਉਸ ਦਿਨ ਪਹਿਲੇ ਦਿਨ ਤੋਂ ਹੀ ਗੱਡੀ ਸ਼ੁਰੂ ਕਰਤੀ ਸੀ ਇੱਥੇ ਸੇਵਾ?
ਹਾਂਜੀ, ਉਸ ਤੋਂ ਅਗਲੇ ਹਫ਼ਤੇ ਤੋਂ ਚਾਲੂ ਹੋ ਗਈ ਸੀ ਗੱਡੀ ਦੀ ਸੇਵਾ ਜੀ।
ਤੇ ਕਿੰਨੀਆਂ ਕੁ ਸਵਾ- ਜਿਹੜੀ ਸੰਗਤਾਂ ਨੇ ਤੁਸੀਂ ਬਿਠਾ ਕੇ ਕਿੰਨੇ ਕੁ ਗੇੜੇ ਲਗਾ ਦਿੰਦੇ ਹੋ ਫਿਰ?
ਗੇੜਿਆਂ ਦਾ ਕੋਈ ਹਿਸਾਬ ਨਹੀਂ ਜੀ, ਜਿੰਨੇ ਸੰਗਤ ਬਹਿੰਦੀ ਆ ਉਹਨੇ ਚੱਲ ਜਾਂਦੇ, ਗੇੜਿਆਂ ਦਾ ਕੋਈ ਹਿਸਾਬ ਨਹੀਂ ਰੱਖਿਆ।
ਮਤਲਬ ਖੜਨ ਦਾ ਟਾਈਮ ਹੀ ਨਹੀਂ ਮਿਲਦਾ। ਮੈਂ ਦੇਖਿਆ ਤੁਸੀਂ ਗੱਡੀ ਲੈ ਕੇ ਆਉਂਦੇ ਹੋ, ਸੰਗਤ ਪਹਿਲਾਂ ਬੈਠ ਜਾਂਦੀ ਹੈ।
ਹਾਂ, ਬਹਿ ਜਾਂਦੇ ਸੰਗਤ, ਬਹਿ ਜਾਂਦੀ ਹੈ ਜੀ। ਹਾਂਜੀ, ਨੌ ਵਜੇ ਜੀ, ਨੌ ਸਾਢੇ ਚਾਰ ਵਜੇ ਤੱਕ ਜੀ, ਸਾਢੇ ਚਾਰ ਵਜੇ ਤੱਕ।
ਕਿੰਨੇ ਵਜੇ ਸਵੇਰੇ ਆਏ ਨੇ ਫਿਰ ਇੱਥੇ ਤੇ ਸ਼ਾਮ ਤੱਕ? ਠੀਕ ਹੈ ਜੀ।
ਬਾਕੀ ਇਹ ਕਿ ਨਾਲੇ ਸੇਵਾ ਹੋ ਜਾਂਦੀ ਹੈ, ਨਾਲੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਜੀ।
ਐਸਾ ਕੀ ਕਿਆ ਬਾਤ ਹੈ। ਫਿਰ ਪਰਿਵਾਰ ਸਮੇਤ ਹਾਜ਼ਰੀ ਭਰਦੇ ਹੋ?
ਹਾਂਜੀ। ਨਹੀਂ ਨਹੀਂ, ਮੇਰਾ ਵੀਰ ਹੈ ਨਾਲ ਦਾ, ਇਹ ਮੇਰਾ ਯਾਰ ਦੋਸਤ ਹੈ, ਨਾਲੇ ਭਰਾ ਵੀ ਆ, ਇਹ ਨਾਲ ਮੇਰੇ ਸੇਵਾ ਦੇ ਹੁੰਦਾ ਹਰ ਵਾਰੀ ਐਤਵਾਰ।
ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਅ, ਚੁਪਹਿਰਾ ਜਾਪ ਜਦੋਂ ਦਾ ਵੀ ਸ਼ੁਰੂ ਹੋਇਆ ਤਾਂ ਕਿੰਤੂ ਪਰੰਤੂ ਜ਼ਰੂਰ ਹੁੰਦੀ ਆ ਜੀ, ਸੰਗਤ ਆਉਂਦੀ ਕਿ ਉਹ ਘਰੇ ਬੈਠ ਕੇ ਬਾਣੀ ਪੜ੍ਹੀ ਜਾ ਸਕਦੀ ਹੈ, ਪਰ ਪ੍ਰਤੱਖ ਪ੍ਰਮਾਣ ਕਈ ਮਿਲਦੇ ਨੇ ਕਿ ਜਦੋਂ ਜਿਹੜੇ ਵੀ ਸੰਗਤ ਵਿੱਚ ਇਸੇ ਹਾਜ਼ਰੀ ਭਰਦਾ ਜਾਂ ਚੁਪਹਿਰਾ ਜੇ ਵਿੱਚ ਜਾਪ ਵਿੱਚ ਆ ਕੇ ਬਾਣੀ ਪੜ੍ਹਦਾ ਤਾਂ ਉਸ ਨੂੰ Baba Deep Singh ਦੀ ਖੁਸ਼ੀਆਂ ਬਖਸ਼ਦੇ ਨੇ, ਹਰ ਇੱਕ ਨੂੰ ਬਖਸ਼ਦੇ ਨੇ, ਕਿਸੇ ਨੂੰ ਖਾਲੀ ਹੱਥ ਵਾਪਸ ਮੋੜਦੇ ਨਹੀਂ। ਸ- ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਜੇ ਤੇ ਤੁਸੀਂ ਚੁਪਹਿਰਾ ਸਾਹਿਬ ਕੱਟਣ ਆਉਂਦੇ ਜੇ ਬਾਬਾ ਜੀ ਦੇ ਚਰਨਾਂ 'ਚ, ਤੇ ਆਪਣੇ ਨਾਲੇ ਚੁਪਹਿਰਾ ਸਾਹਿਬ ਕੱਟੋ ਤੇ ਨਾਲੇ ਆਪਣੇ ਘਰ ਜੋ ਵੀ ਹੈ ਗੱਡੀ ਬਾਬਾ ਜੀ ਨੇ ਦਿੱਤੀ ਆ ਉਹਨੂੰ ਲਿਆਓ, ਨਾਲੇ ਸੇਵਾ ਕਰੋ ਤੇ ਨਾਲੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਦੋਵੇਂ ਕੰਮ ਹੋ ਜਾਂਦੇ ਜੀ।
ਪਰ ਮੇਰਾ ਸਵਾਲ ਇਹ ਸੀ ਵੀ ਕਈ ਲੋਕ ਕਿੰਤੂ ਪਰੰਤੂ ਕਰਦੇ ਨੇ ਕਿ ਨਹੀਂ ਐਵੇਂ ਇਕੱਠੇ ਹੋ ਜਾਂਦੇ, ਬਾਣੀ ਘਰੇ ਵੀ ਬੈਠ ਕੇ ਪੜ੍ਹੀ ਜਾ ਸਕਦੀ ਹੈ। ਕੀ ਲੱਗਦਾ ਕਿ ਇੱਥੇ ਆ ਕੇ ਸਭ ਕੁਝ ਮਿਲਦਾ ਹੈ ਨਾ, ਜੋ ਕਿਹੜੇ ਵੀ ਸੱਚੇ ਮਨ ਦੇ ਨਾਲ ਆਉਂਦਾ?
ਅੱਜ ਤੋਂ ਤੁਸੀਂ ਜ਼ਿਆਦਾ ਨਹੀਂ, ਛੇ ਸੱਤ ਸਾਲ ਪਹਿਲਾਂ ਚੱਲ ਜਾਓ, ਮਗਰ ਪੰਜ ਸੱਤ ਸਾਲ ਚੱਲ ਜਾਓ, ਤੇ ਸ਼ਹੀਦਾਂ ਸਾਹਿਬ ਜਦੋਂ ਐਤਵਾਰ ਆਪਾਂ ਮੱਥਾ ਟੇਕਣ ਆਈਦਾ ਸੀ ਤੇ ਮਤਲਬ ਕਿ ਘੰਟੇ ਦੇ ਵਿੱਚ ਆਪਾਂ ਵਿਹਲੇ ਹੋ ਜਾਈਦਾ ਸੀ, ਮੱਥਾ ਟੇਕ ਕੇ ਅੰਦਰੋਂ ਆ ਜਾਈਦਾ ਸੀ। ਹੁਣ ਹੁਣ ਨਹੀਂ, ਬੜੀ ਕਿਰਪਾ ਬਾਬਾ ਜੀ ਦੀ, ਬੜੀ ਸੰਗਤ ਹੈ ਜੇ। ਸ਼ਨੀਵਾਰ ਦੇ ਰਾਤ ਦੇ ਵੀ ਚੁਪਹਿਰੇ ਕੱਟੇ ਜਾਂਦੇ ਆ, ਅੱਧੀ ਸੰਗਤ ਦੇ ਰਾਤ ਦੇ ਕੱਟ ਕੇ ਚੱਲ ਜਾਂਦੀ ਆ। ਹਾਂਜੀ, ਤੇ ਜੇ
ਤੁਸੀਂ ਜੋ ਸੰਗਤ ਨੂੰ ਲੈ ਕੇ ਸੰਗਤ ਤੁਹਾਡੇ ਨਾਲ ਵਿਚਾਰਾਂ ਵੀ ਸਾਂਝੇ ਕਰਦੇ ਹੋ, ਕਿਉਂਕਿ ਅ- ਦੱਸਦੇ ਹੋਣੇ ਵੀ ਅਸੀਂ ਕਿੱਥੋਂ ਆਏ ਤੇ ਇੱਥੇ ਆ ਕੇ ਸਾਨੂੰ ਕੀ ਕੁਝ ਮਿਲਿਆ।
ਕਿਸੇ ਵੇਲੇ ਦੱਸਦੀ ਹੈ ਸੰਗਤ ਆਪਾਂ ਕੋਈ ਪਟਿਆਲਿਓਂ ਆਏ ਹਾਂ, ਕੋਈ ਕੁਛ ਆਏ ਆ, ਬਾਕੀ ਉਹਨਾਂ ਕਹਿੰਦੇ ਬੜੀ ਬੜੀ ਦੂਰੋਂ ਆਉਂਦੀ ਸੰਗਤ ਜੀ, ਉਹਨਾਂ ਦੀ ਸ਼ਰਧਾ ਹੈ ਬਾਬਾ ਜੀ ਦੇ ਉੱਤੇ, ਬਾਬਾ ਜੀ ਪੂਰੀਆਂ ਕਰਦੇ ਆ। ਹਾਂਜੀ, ਬਾਬਾ ਜੀ ਪੂਰੀਆਂ ਕਰਦੇ ਆ।
ਸੋ ਹੁਣ ਬਾਬਾ ਜੀ ਦਾ ਕਿੰਨਾ ਕੁ ਧੰਨਵਾਦ ਕਰਦੇ ਹੋ, ਕਿਉਂਕਿ ਤੁਹਾਡੇ ਤੇ ਬੜੀ ਕਿਰਪਾ ਕੀਤੀ ਹੈ। ਜੇਕਰ ਮਹਾਰਾਜ ਕਿਰਪਾ ਕਰਨ ਤਾਂ ਅੱਗੇ ਵਾਸਤੇ ਹੋਰ ਟਰਾਂਸਪੋਰਟ ਇਸ ਚੀਜ਼ ਨੂੰ ਵਧਾਉਣ ਤਾਂ ਜੋ ਕਾਰੋਬਾਰ ਹੋਰ ਵੱਧ ਸਕੇ ਤੇ ਨਾਲ ਹੀ ਗੁਰੂ ਘਰ ਦੀ ਸੇਵਾ ਵੀ ਵਧੀ ਜਾ ਸਕੇ।
ਹੁਣ ਵੇਖੋ ਜੀ, ਗੁਰੂ ਰਾਮਦਾਸ ਦੇ ਚਰਨਾਂ 'ਚ ਇਹੋ ਅਰਦਾਸ ਹੈ ਕਿ ਜਿੰਨਾ ਚਿਰ ਤੱਕ ਹੈਗੇ ਉਹਨਾਂ ਚਿਰ ਸੇਵਾ ਨਿਭਾ ਦੇਵੇ ਬਸ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਜਿੰਨੀਆਂ ਸਵਾਰੀਆਂ ਬੈਠ ਸਕਦੀਆਂ ਨੇ ਉਹ ਬੈਠੀਆਂ ਨੇ ਅਤੇ ਅ, ਇਹ ਵੀਰ ਸੰਗਤ ਦੀ ਸੇਵਾ ਕਰਦੇ ਨੇ। ਸੋ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਲਈ ਪਹੁੰਚ। ਤੁਸੀਂ ਦੇਖ ਸਕਦੇ ਹੋ ਕਿ ਵੀਰਾਂ ਵੱਲੋਂ ਨਵੀਂ ਗੱਡੀ ਲਈ ਗਈ ਹੈ ਤੇ ਸੰਗਤਾਂ ਦੀ ਸੇਵਾ ਲਈ ਇਹ ਲੈ ਕੇ ਜਾਂਦੇ ਨੇ। ਮਤਲਬ ਕਿੱਥੋਂ ਆਏ ਹੋ?
ਸੁਲਤਾਨ ਵਿੰਡੋ।
ਆ ਵੀਰ ਨੇ ਨਵੀਂ ਗੱਡੀ ਸੇਵਾ ਦੇ ਵਿੱਚ ਲਾਈ ਹੈ, ਕੀ ਲੱਗਦਾ ਕਿ ਇਸ ਦਰ ਤੇ ਆ ਕੇ ਸਭ ਕੁਝ ਮਿਲਦਾ?
ਹਾਂਜੀ, ਸਭ ਕੁਝ ਮਿਲਦਾ ਜੋ ਮੰਗੋ।
ਹਾਂਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਹਾਂਜੀ, ਮੈਨੂੰ ਤਾਂ ਸਾਰੀ ਉਮਰ ਹੀ ਹੋ ਚੱਲੀ ਆਉਂਦੇ ਆ। ਐਤਵਾਰ ਆਉਂਦੀ ਹਾਂ ਅੱਠਾਂ ਦਿਨਾਂ ਬਾਅਦ ਮੈਂ, ਅੱਗੇ ਪਿੱਛੇ ਨਹੀਂ ਆ ਸਕਦੀ।
ਹਾਂਜੀ, ਕਿੰਨਾ ਕੁ ਵਿਸ਼ਵਾਸ ਰੱਖਦੇ ਹੋ Baba Deep Singh ਨੇ?
ਮੈਨੂੰ ਬਹੁਤ ਯਕੀਨ, ਮੈਂ ਘਰ ਵੀ ਅਰਦਾਸ ਕਰਾਂ ਨਾ, ਸੱਚੇ ਦਿਲੋਂ ਪੂਰੀ ਹੋ ਜਾਂਦੀ ਆ।
ਜੀ ਜੀ।
ਹਾਂਜੀ,
ਸੋ ਪ- ਕਿੰਨੇ ਵਜੇ ਆਏ ਨੇ, ਕਿੰਨੇ ਵਜੇ ਚੱਲ ਜਾਂਦੇ ਤੁਸੀਂ?
ਮੈਂ ਸਵੇਰੇ ਨੌ ਵਜੇ ਆਈ ਜੇ, ਹੁਣ ਚੱਲੀ ਜੇ।
ਅੱਛਾ ਅੱਛਾ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੰਗਤ ਦਾ ਵਿਸ਼ਵਾਸ ਹੈ ਤੇ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ। ਸੋ ਗੱਡੀ ਵਿੱਚ ਹੋਰ ਵੀ ਸੰਗਤਾਂ ਬੈਠੀਆਂ ਹੋਈਆਂ ਨੇ ਦੂਰ ਦੁਰਾਡੇ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਜਿਹੜੀ ਪਿਛਲੀ ਡਿੱਗੀ ਹੁੰਦੀ ਆ, ਉੱਥੇ ਵੀ ਸੰਗਤਾਂ ਬੈਠੀਆਂ ਹੋਈਆਂ ਨੇ ਤੇ ਗੁਰੂ ਮਹਾਰਾਜ ਕਿਰਪਾ ਕਰਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਾ ਧੰਨਵਾਦ ਕਰਦੇ ਨੇ, ਸ਼ੁਕਰਗੁਜ਼ਾਰ ਕਰਦੇ ਨੇ। ਜਿੰਨੀ ਵੀ ਸੰਗਤ ਨੂੰ ਸੇਵਾ ਮਿਲਦੀ, ਸੇਵਾ ਕਰਦੀ ਹੈ, ਸੰਗਤ ਬਾਣੀ ਪੜ੍ਹਦੀ ਹੈ ਤੇ ਇੱਥੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ। ਸੋ ਵੀਰ ਵੱਲੋਂ ਨਵੀਂ ਗੱਡੀ ਜਿਹੜੀ ਕਿ ਲਈ ਗਈ ਸੀ, ਕਿਉਂਕਿ ਉਹਨਾਂ ਦਾ ਕਹਿਣਾ ਕਿ ਪਹਿਲਾਂ ਛੋਟੀ ਗੱਡੀ ਹੁੰਦੀ ਸੀ ਤੇ ਮੈਂ ਅਰਦਾਸ ਬੇਨਤੀ ਕਰਦਾ ਸੀ, ਕਿਸੇ ਕਾਰਨ ਛੋਟੀ ਗੱਡੀ ਨੂੰ ਵੇਚ ਦਿੱਤਾ ਗਿਆ ਤੇ ਉਸ ਤੋਂ ਬਾਅਦ ਅਰਦਾਸ ਕੀਤੀ ਤੇ ਚੁਪਹਿਰਾ ਜਾਪ ਦੇ ਵਿੱਚ ਹਾਜ਼ਰੀ ਭਰੀ ਤੇ ਉਸ ਤੋਂ ਬਾਅਦ ਨਵੀਂ ਗੱਡੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇਹਨਾਂ ਨੂੰ ਦਿੱਤੀ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਗੁਜ਼ਾਰ ਕਰਦੇ ਨੇ। ਹਰ ਐਤਵਾਰ ਨੂੰ ਸਵੇਰੇ ਨੌ ਵਜੇ ਆਉਂਦੇ ਨੇ ਤੇ ਸ਼ਾਮ ਨੂੰ ਸਾਢੇ ਚਾਰ ਵਜੇ ਤੱਕ ਸੇਵਾ ਕਰਦੇ ਨੇ ਤੇ ਇਸ ਨਵੀਂ ਗੱਡੀ ਦੇ ਵਿੱਚ ਸੰਗਤਾਂ ਨੂੰ ਬੱਸ ਸਟੈਂਡ ਤੋਂ ਲੈ ਕੇ ਗੁਰਦੁਆਰਾ SHAHEEDAN SAHIB ਲੈ ਕੇ ਆਉਂਦੇ ਨੇ ਤੇ ਜਦੋਂ ਸੰਗਤ ਵਾਪਸ ਜਾਂਦੀ ਹੈ ਤਾਂ ਸ- ਅ, SHAHEEDAN SAHIB ਤੋਂ ਬੱਸ ਸਟੈਂਡ ਵਾਪਸ ਲੈ ਕੇ ਜਾਂਦੇ ਨੇ। ਸੋ ਹਰ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਗੁਜ਼ਾਰ ਕਰਦੇ ਨੇ ਕਿ ਉਹਨਾਂ ਨੇ ਇਹਨਾਂ ਸੇਵਕਾਂ ਤੇ ਜਿਹੜੀ ਕਿ ਕਿਰਪਾ ਕੀਤੀ ਹੈ। ਸੋ ਸੰਗਤਾਂ ਦਾ ਵਿਸ਼ਵਾਸ ਵੀ ਬਹੁਤ ਜ਼ਿਆਦਾ ਹੈ। ਚੁਪਹਿਰਾ ਜਾਪ ਵਿੱਚ ਹਰ ਐਤਵਾਰ ਨੂੰ ਸੰਗਤ ਹਾਜ਼ਰੀ ਭਰਦੀ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।